ਸਤਿਕਾਰਯੋਗ ਦੋਸਤੋ, ਬਹੁਤ ਹੀ ਅਫਸੋਸ ਭਰੀ ਖਬਰ ਆਈ ਹੈ ਕਿ ਇੱਕ ਸੌ ਚੌਦਾਂ ਸਾਲਾਂ ਦੇ ਜਿਹੜੇ ਮੈਰਾਥਨ ਦੌੜਾਕ ਸੀ ਬਾਬਾ ਫੌਜਾ ਸਿੰਘ, ਉਹਨਾਂ ਦੀ ਇੱਕ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ। ਬਾਬਾ ਫੌਜਾ ਸਿੰਘ ਸੀ ਜਿਨ੍ਹਾਂ ਦੀ ਉਮਰ ਇੱਕ ਸੌ ਚੌਦਾਂ ਸਾਲ ਸੀ, ਆਪਣੇ ਘਰ ਦੇ ਨੇੜੇ ਜਲੰਧਰ ਦੇ ਵਿੱਚ ਉਹ ਘਰ ਦੇ ਨੇੜੇ ਸੈਰ ਕਰ ਰਹੇ ਸੀਗੇ ਕਿ ਕਾਰ ਨੇ ਆ ਕੇ ਟੱਕਰ ਮਾਰਤੀ ਤੇ ਉਹਨਾਂ ਦੀ ਜਿਹੜੀ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਉੱਥੇ ਜਿਹੜਾ ਹੈਗਾ ਸੀ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨਤਾ। ਅਫਸੋਸ ਰਸਮੀ ਤੌਰ ਤੇ ਸਾਰਿਆਂ ਨੇ ਕੀਤਾ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕੀਤਾ ਵੀ ਮੈਨੂੰ ਬਹੁਤ ਅਫਸੋਸ ਹੋਇਆ, ਆਮ ਲੋਕਾਂ ਨੇ ਦਿਲੋਂ ਕੀਤਾ ਹੈ ਅਫਸੋਸ। ਪਰ ਪ੍ਰਧਾਨ ਮੰਤਰੀ ਹੁੰਦੇ, ਜਿਹੜੇ ਮੁੱਖ ਮੰਤਰੀ ਹੁੰਦੇ ਆ, ਸਰਕਾਰਾਂ ਦੇ ਵਿੱਚ ਜਿਹੜੇ ਲੋਕ ਹੁੰਦੇ ਆ, ਉਹਨਾਂ ਦਾ ਘੱਟੋ ਘੱਟ ਇੱਕ ਇਹ ਫਰਜ਼ ਬਣਦਾ ਹੁੰਦਾ ਕਿ ਇਹੋ ਜਿਹੇ ਜਿਹੜੇ ਟੈਲੈਂਟਡ ਬਜ਼ੁਰਗ ਹੁੰਦੇ ਨੇਗੇ, ਬਜ਼ੁਰਗ ਐਥਲੀਟ ਹੁੰਦੇ ਆ, ਜਿਨ੍ਹਾਂ ਨੇ ਕੋਈ ਮੀਲ ਪੱਥਰ ਗੱਡੇ ਹੋਣ, ਜਿਨ੍ਹਾਂ ਨੇ ਕੋਈ ਰਿਕਾਰਡ ਕਾਇਮ ਕੀਤੇ ਹੋਣ, ਉਹਨਾਂ ਦੀ ਦੇਖਭਾਲ ਕਿਵੇਂ ਕਰਨੀ ਹੈ, ਉਹਨਾਂ ਲਈ ਕੋਈ ਸੁੱਖ ਸਹੂਲਤ ਕਿਵੇਂ ਦੇਣੀ ਹੈ। ਤੇ ਉਹਨਾਂ ਲਈ ਜੇ ਕੋਈ ਸੁੱਖ ਸਹੂਲਤ ਹੁੰਦੀ, ਉਹਨਾਂ ਲਈ ਕੋਈ ਸੈਰ ਕਰਨ ਦੀ ਸਹੂਲਤ ਹੁੰਦੀ, ਉਹਨਾਂ ਲਈ ਕੋਈ ਆਵਾਜਾਈ ਦੀ ਕੋਈ ਸੁੱਖ ਸਹੂਲਤ ਹੁੰਦੀ ਸਰਕਾਰ ਵੱਲੋਂ, ਤਾਂ ਉਹ ਮੌਤ ਦੇ ਮੂੰਹ ਦੇ ਵਿੱਚ ਨਾ ਜਾਂਦੇ। ਉਹ ਸਾਡਾ ਇਤਿਹਾਸ ਸਿਰਜਣ ਵਾਲਾ ਬਜ਼ੁਰਗ ਸੀ। ਤਾਂ ਰਸਮੀ ਤੌਰ ਦੇ ਉੱਤੇ ਮੰਤਰੀਆਂ ਵੱਲੋਂ, ਪ੍ਰਧਾਨ ਮੰਤਰੀਆਂ ਵੱਲੋਂ ਅਫਸੋਸ ਕਰ ਦੇਣਾ ਕਿ ਸਾਨੂੰ ਬਹੁਤ ਅਫਸੋਸ ਹੋਇਆ, ਗੱਲ ਮੁੱਕ ਜਾਂਦੀ ਹੈ ਬਸ ਇੰਨੀ ਕਹਿਣ ਨਾਲ ਹੀ। ਇਹ ਗੱਲ ਇੱਥੇ ਮੁੱਕਦੀ ਨਹੀਂ ਹੈ, ਗੱਲ ਇੱਥੋਂ ਤੁਰਦੀ ਹੈ ਕਿ ਸਾਡੇ ਦੇਸ਼ ਦੇ ਵਿੱਚ ਪਹਿਲਾਂ ਤਾਂ ਟ੍ਰੈਫਿਕ ਦੇ ਨਿਯਮ ਹੀ ਕੋਈ ਹੈ ਨਹੀਂ ਗੇ, ਤੇ ਜੇ ਕਿਤਾਬਾਂ ਚੱਕ ਕੇ ਪੜ੍ਹੀਏ ਟ੍ਰੈਫਿਕ ਦੇ ਨਿਯਮ ਹੈ ਬੜੇ ਆ, ਪਰ ਲਾਗੂ ਕੋਈ ਵੀ ਨਹੀਂ ਹੈਗਾ। ਜਿੱਧਰ ਮਰਜ਼ੀ ਕੋਈ, ਜਿਹੜੀ ਮਰਜ਼ੀ ਦਿਸ਼ਾ ਦੇ ਵਿੱਚ, ਜਿਹੜੀ ਮਰਜ਼ੀ ਸਪੀਡ ਦੇ ਉੱਤੇ, ਜਿਹੜਾ ਮਰਜ਼ੀ ਬੰਦਾ, ਉਹਦੇ ਕੋਲੇ ਕੋਈ ਡਰਾਈਵਿੰਗ ਲਾਇਸੈਂਸ ਹੈ ਕਿ ਨਹੀਂ ਹੈ, ਉਹਦਾ ਲਾਇਸੈਂਸ ਬਣਿਆ ਕਿਵੇਂ ਹੈ, ਇਹ ਹਾਲ ਹੀ ਕੋਈ ਨਹੀਂ ਜਾਣੀ। ਬੰਦੇ ਨੇ ਕਿਸੇ ਨੇ ਹੁਣ ਆ ਕੇ ਕਾਰ ਦੀ ਟੱਕਰ ਮਾਰੀ ਤੇ ਉਹ ਬਜ਼ੁਰਗ ਆ ਜਿਹੜਾ ਉਹ ਲਹੂ ਲੁਹਾਨ ਹੋ ਗਿਆ, ਉਹਦੇ ਹੱਡੀਆਂ ਤੋੜਤੀਆਂ, ਮੌਤ ਦੇ ਮੂੰਹ 'ਚ ਉਹਨੂੰ ਧੱਕ ਦਿੱਤਾ ਗਿਆ। ਤਾਂ ਬੜੇ ਅਫਸੋਸ ਦੀ ਗੱਲ ਹੈ ਕਿ ਇਹੋ ਜਿਹਾ ਬਜ਼ੁਰਗ ਜਿਹਨੂੰ ਜਿਹੜਾ ਸਾਰੇ ਦੇਸ਼ ਦਾ ਹੀਰਾ ਹੋਵੇ ਬੰਦਾ, ਉਹਨੂੰ ਸੰਭਾਲਣਾ ਬਣਦਾ ਸੀਗਾ, ਉਹਦੀਆਂ ਸੁੱਖ ਸਹੂਲਤਾਂ ਦਾ ਸਰਕਾਰ ਨੂੰ ਖਿਆਲ ਰੱਖਣਾ ਚਾਹੀਦਾ ਸੀ, ਜਿਹੜਾ ਕਿ ਨਹੀਂ ਰੱਖਿਆ ਗਿਆ। ਤੇ ਅੱਜ ਉਹ ਇਸ ਲਾਪਰਵਾਹੀ ਕਰਕੇ ਉਹ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ। ਤੇ ਜਿਹੜੇ ਡਰਾਈਵਿੰਗ ਕਰਦੇ ਆ, ਚਾਹੇ ਉਹ ਸਕੂਟਰ ਚਲਾਉਂਦੇ ਆ, ਮੋਟਰਸਾਈਕਲ ਚਲਾਉਂਦੇ ਆ, ਦੁਪਹੀਆ ਵਾਹਨ, ਚਾਰ ਪਹੀਆ ਵਾਹਨ, ਜਿਹੜੇ ਪਹੀਆ ਵਾਹਨ ਚਲਾਉਂਦੇ ਆ, ਉਹਨਾਂ ਦਾ ਵੀ ਕੋਈ ਫਰਜ਼ ਬਣ ਜਾਂਦਾ ਹੈ ਕਿ ਸੜਕ ਦੇ ਉੱਤੇ ਜਦੋਂ ਉਹ ਆਪਦੀ ਕਾਰ ਨੂੰ ਡਰਾਈਵਿੰਗ ਕਰਦੇ ਆ, ਇੰਜੋਏ ਕਰਦੇ ਆ ਤੇ ਭਜਾਉਂਦੇ ਆ ਵੀ ਮੈਂ ਫੁੱਲ ਸਪੀਡ ਦੇ ਉੱਤੇ ਇਹਨੂੰ ਚਲਾਵਾਂ, ਸਵਾਦ ਲਵਾਂ ਡਰਾਈਵਿੰਗ ਦੇ ਵਿੱਚੋਂ, ਤਾਂ ਉਹਨਾਂ ਦੇ ਮਨ ਦੇ ਵਿੱਚ ਆਪਦਾ ਆਨੰਦ ਲੈਣ ਦਾ ਤਾਂ ਜਿਹੜਾ ਖਿਆਲ ਛੁਪਿਆ ਹੁੰਦਾ ਹੈ, ਪਰ ਸੜਕ ਦੇ ਉੱਤੇ ਜਿਹੜੇ ਤੁਰੇ ਜਾਂਦੇ ਲੋਕ ਹੁੰਦੇ ਆ ਜਿਹੜੇ, ਉਹਨਾਂ ਦੀ ਫਿਰ ਤੇਜ਼ ਡਰਾਈਵਿੰਗ ਦਾ ਸ਼ਿਕਾਰ ਬਣਦੇ ਆ, ਉਹਨਾਂ ਦੀ ਉਹਨਾਂ ਨੂੰ ਭੋਰਾ ਵੀ ਚਿੰਤਾ ਨਹੀਂ ਹੁੰਦੀ ਹੈਗੀ। ਅਸੀਂ ਦੇਖਦੇ ਹਾਂ ਕਿ ਤੇਜ਼ ਡਰਾਈਵਿੰਗ ਦੇ ਦੌਰਾਨ ਜਿਹੜੇ ਬਜ਼ੁਰਗ ਹੁੰਦੇ ਨੇ ਤੇ ਛੋਟੇ ਬੱਚੇ ਹੁੰਦੇ ਆ, ਉਹ ਇਹਨਾਂ ਦੀ ਲਪੇਟ ਦੇ ਵਿੱਚ ਬਹੁਤੇ ਵਾਰੀ ਆਉਂਦੇ ਆ। ਹੁਣ ਛੋਟੇ ਬੱਚੇ ਆ, ਉਹ ਵੀ ਇੰਨੇ ਚੇਤਨ ਨਹੀਂ ਹੁੰਦੇ, ਤੇ ਬਜ਼ੁਰਗ ਆ ਜਿਹੜੇ, ਉਹਨਾਂ ਦੀਆਂ ਗਿਆਨ ਇੰਦਰੀਆਂ ਤੇ ਸਰੀਰ ਹੈ ਉਹਨਾਂ ਦਾ ਜਿਹੜਾ ਉਹ ਜਵਾਬ ਦੇ ਚੁੱਕਿਆ ਹੁੰਦਾ ਹੈ, ਓਨਾ ਐਕਟਿਵ ਨਹੀਂ ਹੁੰਦਾ ਜਿੰਨਾ ਹੋਣਾ ਚਾਹੀਦਾ। ਤਾਂ ਬਜ਼ੁਰਗਾਂ ਦਾ, ਬੱਚਿਆਂ ਦਾ, ਕੁੱਤਿਆਂ ਦਾ, ਡੰਗਰਾਂ ਦਾ, ਇਹਦੇ ਸਾਨੂੰ ਗੱਡੀ ਚਲਾਉਣ ਵਾਲੇ ਨੂੰ ਖੁਦ ਨੂੰ ਖਿਆਲ ਰੱਖਣਾ ਚਾਹੀਦਾ ਨਾ ਵੀ ਸੜਕ ਦੇ ਉੱਤੇ। ਹੁਣ ਤੁਸੀਂ ਡੰਗਰ ਦਾ ਵੀ ਸਿਸਟਮ ਹੈ ਜਿਹੜਾ, ਸਾਡੇ ਇੱਥੇ ਅਵਾਰਾ ਗਊਆਂ ਉਹੀ ਤੁਰੀਆਂ ਫਿਰਦੀਆਂ, ਹੋਰ ਜਾਨਵਰ ਤੁਰੇ ਫਿਰਦੇ ਆ। ਰਾਜਸਥਾਨ ਦੀ ਧਰਤੀ ਤੇ ਹਰਿਆਣੇ ਦੀ ਧਰਤੀ ਜਿਹੜੇ ਰੋਜ਼ ਹੁੰਦੇ ਆ, ਉਹ ਕਿਵੇਂ ਇੱਕਦਮ ਖੇਤਾਂ ਦੇ ਵਿੱਚੋਂ ਨਿਕਲਦੇ ਆ, ਕਈ ਵਾਰੀ ਕੁੱਤਿਆਂ ਦੇ ਭਜਾਏ ਹੋਏ ਜਾਂ ਖੇਤ ਮਾਲਕਾਂ ਦੇ ਭਜਾਏ ਹੋਏ ਇੱਕਦਮ ਸੜਕ ਦੇ ਉੱਤੇ ਆ ਜਾਂਦੇ ਨੇ। ਉਹ ਉਹ ਸਿਸਟਮ ਦਾ ਵੀ ਸ਼ਿਕਾਰ ਹੋ ਰਹੇ ਨੇ ਲੋਕ। ਸਰਸੇ ਦੇ ਨੇੜੇ ਇੱਕ ਲੇਡੀ ਡਾਕਟਰ ਸੀਗੀ ਜਿਹਦੇ ਕਾਰ ਦੇ ਉੱਤੇ ਰੋਜ਼ ਨੇ ਛਾਲ ਮਾਰ ਦਿੱਤੀ ਸੜਕ ਦੇ ਉੱਤੇ, ਉਹ ਕਾਰ ਫਿਸ ਗਈ ਤੇ ਕਾਰ ਫਿਸਣ ਦੇ ਨਾਲ ਡਾਕਟਰ ਸੀ ਜਿਹੜੀ ਉਹ ਰੋਜ਼ ਦੇ ਭਾਰ ਥੱਲੇ ਆ ਕੇ ਦੱਬ ਕੇ ਮਾਰੀ ਗਈ। ਜਾਣੀ ਇਸ ਤਰ੍ਹਾਂ ਸੜਕ ਦੇ ਉੱਤੇ ਜਦੋਂ ਅਵਾਰਾ ਡੰਗਰ, ਅਵਾਰਾ ਕੁੱਤੇ ਇਹ ਚੱਲਦੇ ਹੈਗੇ, ਇਹ ਵੀ ਮੌਤ ਦਾ ਕਾਰਨ ਬਣਦੇ। ਇਹਦੇ ਉੱਤੇ ਵੀ ਸੋਚਣ ਦੀ ਲੋੜ ਹੈ ਸਰਕਾਰਾਂ ਨੂੰ ਕਿ ਕੋਈ ਸਿਸਟਮ ਬਣਾਇਆ ਜਾਵੇ ਅਵਾਰਾ ਡੰਗਰਾਂ ਦਾ ਤੇ ਕੁੱਤਿਆਂ ਦਾ, ਰੋਜ਼ਾਂ ਦਾ। ਤੇ ਨੰਬਰ ਦੋ ਦੇ ਉੱਤੇ ਜਿਹੜੇ ਬੱਚੇ ਤੇ ਬਜ਼ੁਰਗ ਨੇ, ਜਿਨ੍ਹਾਂ ਦੀਆਂ ਪੂਰੀਆਂ ਗਿਆਨ ਇੰਦਰੀਆਂ ਬੱਚਿਆਂ ਦੀਆਂ ਪ੍ਰਫੁੱਲਤ ਨਹੀਂ ਹੋਈਆਂ ਹੁੰਦੀਆਂ, ਬਜ਼ੁਰਗਾਂ ਦੀਆਂ ਜਿਹੜੀਆਂ ਘਟ ਜਾਂਦੀਆਂ ਨੇਗੀਆਂ, ਉਹਨਾਂ ਦਾ ਸਰੀਰ ਐਕਟਿਵ ਨਹੀਂ ਰਹਿ ਜਾਂਦਾ। ਹੁਣ ਇਹ ਉਹ ਬਾਬਾ ਫੌਜਾ ਸਿੰਘ ਸੀ ਜਿਹਨੇ ਬੜੇ ਰਿਕਾਰਡ ਕਾਇਮ ਕੀਤੇ, ਜਿਹਨੇ ਸੌ ਸਾਲ ਦੀ ਉਮਰ ਦੇ ਵਿੱਚ ਟੋਰਾਂਟੋ ਦੇ ਵਿੱਚ ਅੱਠ ਘੰਟੇ ਗਿਆਰਾਂ ਮਿੰਟ ਛੇ ਸਕਿੰਟ ਦੇ ਵਿੱਚ ਮੈਰਾਥਨ ਦੌੜ ਹੈ ਜਿਹੜੀ ਪੂਰੀ ਕੀਤੀ ਸੀ। ਉਹਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਗਿਆ। ਮਤਲਬ ਬਹੁਤ ਹੀ ਅਫਸੋਸ ਹੋਇਆ ਸੁਣ ਕੇ ਇਹ। ਅਸੀਂ ਤੇ ਅਫਸੋਸ ਕਰਨ ਜੋਗੇ ਹੀ ਹਾਂ, ਪਰ ਦੇਸ਼ ਦਾ ਜਦੋਂ ਪ੍ਰਧਾਨ ਮੰਤਰੀ ਤੇ ਹੋਰ ਮੰਤਰੀ ਸਿਰਫ ਅਫਸੋਸ ਕਰਕੇ ਸਾਰ ਲੈਂਦੇ ਨੇ ਮੂੰਹ ਨਾਲ, ਇਹ ਕਾਫੀ ਨਹੀਂ, ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਉਹਨਾਂ ਨੂੰ ਚਾਹੀਦਾ ਕਿ ਪੂਰੇ ਹੀ ਨਾਗਰਿਕ ਜਿਹੜੇ ਹੈਗੇ ਨੇ, ਬਜ਼ੁਰਗ, ਬੱਚੇ, ਇਹ ਟ੍ਰੈਫਿਕ ਦੇ ਜਿਹੜੇ ਵਿਘਨ ਪੈਂਦੇ ਹੈਗੇ ਟ੍ਰੈਫਿਕ ਦੇ ਵਿੱਚ, ਚਾਹੇ ਉਹ ਜਾਨਵਰਾਂ ਕਰਕੇ ਪੈਂਦੇ ਆ, ਕੁੱਤਿਆਂ ਕਰਕੇ ਪੈਂਦੇ ਆ, ਰੋਜ਼ਾਂ ਕਰਕੇ ਪੈਂਦੇ ਆ, ਅਵਾਰਾ ਗਊਆਂ ਤੁਰੀਆਂ ਫਿਰਦੀਆਂ, ਇਹ ਸਾਰੇ ਢੁਕਵੇਂ ਪ੍ਰਬੰਧ ਕੀਤੇ ਜਾਣੇ ਚਾਹੀਦੇ ਹੈ ਤਾਂ ਜੋ ਜਿਹੜੇ ਸਾਡੇ ਦੇਸ਼ ਦੇ ਨਾਗਰਿਕ ਹੈ ਉਹ ਬੇਫਿਕਰੀ ਨਾਲ ਆਪਣੀ ਡਰਾਈਵਿੰਗ ਵੀ ਕਰ ਸਕਣ ਤੇ ਕੋਈ ਮੌਤ ਦੇ ਮੂੰਹ 'ਚ ਵੀ ਨਾ ਜਾਵੇ। ਇਹ ਸਰਕਾਰਾਂ ਦਾ ਹੀ ਫਰਜ਼ ਹੁੰਦਾ ਜਿਹੜੇ ਪ੍ਰਬੰਧ ਚਲਾਉਂਦੇ ਆ, ਤੇ ਜਦੋਂ ਉਹਨਾਂ ਦਾ ਧਿਆਨ ਤਾਂ ਕਿਤੇ ਹੋਰ ਹੁੰਦਾ ਇੱਕ ਦੂਜੇ ਨੂੰ ਨਿੰਦਣਾ ਭੰਡਣਾ, ਤੇ ਪੰਜ ਸਾਲ ਫਿਰ ਇਹ ਨਿੰਦਣ ਭੰਡਣ ਦੇ ਵਿੱਚ ਹੀ ਲੰਘ ਜਾਂਦੇ ਨੇਗੇ। ਫਿਰ ਅਗਲਾ ਪੰਜ ਸਾਲ ਆ ਕੇ ਦੂਜਾ ਕੁਰਸੀ ਨੂੰ ਚਿੰਬੜ ਜਾਂਦਾ, ਫਿਰ ਉਹ ਇਹੀ ਕੁਛ ਕਰੀ ਜਾਂਦਾ। ਐਵੇਂ ਸਾਡੇ ਤਾਂ ਸਤੱਤਰ ਅਠੱਤਰ ਸਾਲ ਗੁਜ਼ਰ ਗਏ, ਪ੍ਰਬੰਧ ਸੁਧਰਿਆ ਹੀ ਕੋਈ ਨਹੀਂ। ਤੇ ਫਿਰ ਜਿਹੜਾ ਮਰ ਜਾਂਦਾ ਉਹਦੇ ਭੋਗ ਦੇ ਉੱਤੇ ਕਹਿ ਦਿੱਤਾ ਜਾਂਦਾ, ਇਹਦੀ ਤਾਂ ਸਵਾਸਾਂ ਦੀ ਪੂੰਜੀ ਇੰਨੀ ਲਿਖੀ ਸੀ, ਪਰਮਾਤਮਾ ਦੇ ਚਰਨਾਂ 'ਚ ਚਲਿਆ ਗਿਆ, ਪਰਮਾਤਮਾ ਇਹਨੂੰ ਹੁਣ ਆਪਣੇ ਚਰਨਾਂ 'ਚ ਨਿਵਾਸ ਦੇਵੇ। ਠੀਕ ਹੈ, ਹੌਸਲਾ ਦੇਣ ਵਾਲੀਆਂ ਗੱਲਾਂ ਹੁੰਦੀਆਂ, ਚੰਗੇ ਸ਼ਬਦ ਉਦੋਂ ਲੋਕ ਬੋਲਦੇ ਆ ਸ਼ਰਧਾਂਜਲੀ ਦੇਣ ਸਮੇਂ, ਪਰ ਇਹ ਸਿਰਫ ਹੌਸਲਾ ਦੇਣ ਵਾਲੀਆਂ ਹੀ ਗੱਲਾਂ ਹੈ, ਪਰ ਇਹ ਵਿਗਿਆਨਕ ਗੱਲਾਂ ਨਹੀਂ ਹੈਗੀਆਂ ਕਿ ਸਵਾਸਾਂ ਦੀ ਪੂੰਜੀ ਮੁੱਕ ਗਈ ਜੀ। ਇਸ ਕਰਕੇ ਜਿਵੇਂ ਮੰਤਰੀਆਂ ਨੂੰ ਸਹੂਲਤ ਹੁੰਦੀ ਹੈ ਵੀ ਉਹ ਉਹਨਾਂ ਲਈ ਸੈਰ ਕਰਨ ਦਾ ਫਿਰ ਢੁਕਵਾਂ ਪ੍ਰਬੰਧ ਹੁੰਦਾ ਹੈ, ਉਹਨਾਂ ਲਈ ਆਉਣ ਜਾਣ ਦਾ ਢੁਕਵਾਂ ਪ੍ਰਬੰਧ ਹੁੰਦਾ ਹੈ, ਉਹਨਾਂ ਦੀਆਂ ਗੱਡੀਆਂ ਦੇ ਅੱਗੇ ਐਸਕਾਰਟ ਗੱਡੀਆਂ ਲੱਗੀਆਂ ਹੁੰਦੀਆਂ ਨੇ, ਰਾਹ ਸਾਫ਼ ਕਰ ਦਿੱਤੇ ਜਾਂਦੇ ਨੇ। ਜਿਹੜੇ ਇਹੋ ਜਿਹੇ ਸੀਨੀਅਰ ਸਿਟੀਜ਼ਨ ਹੁੰਦੇ ਨੇ, ਮੈਂ ਕਹੂੰਗਾ ਫੌਜਾ ਸਿੰਘ ਜਿਹੜੇ ਬਜ਼ੁਰਗ ਸੀ ਸਾਡੇ, ਇਹ ਤਾਂ ਸੁਪਰ ਸੀਨੀਅਰ ਸਿਟੀਜ਼ਨ ਸੀਗੇ, ਸੁਪਰ ਸੌ ਸਾਲ ਤੋਂ ਉੱਪਰ ਚੱਲ ਰਹੇ ਸੀ। ਉੱਨੀ ਸੌ ਗਿਆਰਾਂ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ ਔਰ ਇਹਨਾਂ ਦੇ ਦਿਲ ਦੇ ਵਿੱਚ ਦਰਦ ਸੀਗਾ ਦੇਸ਼ ਦੀ ਵੰਡ ਦਾ। ਉੱਨੀ ਸੌ ਸੰਤਾਲੀ ਇਹਨਾਂ ਨੇ ਆਪਣੀਆਂ ਅੱਖਾਂ ਨਾਲ ਵੇਖੀ ਸੀ, ਉਹ ਦਰਦ ਆਪਣੇ ਦਿਲ ਦੇ ਵਿੱਚ ਲੈ ਕੇ ਚਲੇ ਗਏ ਹੈ ਤੇ ਉਹਨਾਂ ਨੂੰ ਵੀ ਜਿਹੋ ਜਿਹੀ ਮੌਤ ਮਿਲੀ ਹੈ ਉਹ ਬੜੀ ਦੁਖਦਾਈ ਮੌਤ ਹੈ। ਤਾਂ ਅੱਜ ਮੈਂ ਆਪਣੇ ਵੱਲੋਂ ਤੇ ਆਪਣੀ ਟੀਮ ਵੱਲੋਂ ਇਸ ਬਜ਼ੁਰਗ ਦੀ ਮੌਤ ਦੇ ਉੱਤੇ ਅਸੀਂ ਦੁੱਖ ਪ੍ਰਗਟ ਕਰਦੇ ਹਾਂ ਤੇ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਂਟ ਕਰਦੇ ਹਾਂ ਤੇ ਸਰਕਾਰਾਂ ਤੋਂ ਮੰਗ ਕਰਦੇ ਹਾਂ, ਸਿਸਟਮ ਨੂੰ ਚਲਾਉਣ ਵਾਲੇ ਸਰਕਾਰਾਂ ਤੋਂ, ਕਿ ਅੱਗੇ ਤੋਂ ਉਹ ਸੜਕਾਂ ਦਾ ਤੇ ਟ੍ਰੈਫਿਕ ਦੇ ਨਿਯਮਾਂ ਦਾ ਇਹਦੇ ਉੱਤੇ ਕੋਈ ਗੌਰ ਕਰਨ ਤੇ ਸਖਤੀ ਨਾਲ ਕੋਈ ਆਵਾਜਾਈ ਦੇ ਸਾਧਨ ਹੈ ਜਿਹੜੇ ਉਹ ਸੜਕਾਂ 'ਤੇ ਦੌੜਦੇ ਜਿਹੜੇ ਉਹਨਾਂ ਦਾ ਕੋਈ ਉਹਨਾਂ ਨੂੰ ਨਿਯਮਾਂ ਦੇ ਵਿੱਚ ਲੈ ਕੇ ਆਉਣ। ਕੋਈ ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਟੱਕਰ ਮਾਰ ਕੇ ਤੁਰ ਜਾਂਦਾ ਤੇ ਬਹੁਤੇ ਵਾਰੀ ਤਾਂ ਪਤਾ ਨਹੀਂ ਲੱਗਦਾ ਹੈ। ਤੋ ਇਹਨਾਂ ਸ਼ਬਦਾਂ ਦੇ ਨਾਲ ਅੱਜ ਇਹ ਦੁੱਖ ਭਰੀ ਖਬਰ ਹੈ ਜਿਹੜੀ ਅਸੀਂ ਸੁਣੀ ਹੈ ਸਾਰਿਆਂ ਨੇ, ਬਹੁਤ ਸਾਰੇ ਲੋਕਾਂ ਨੇ ਇਹ 'ਤੇ ਦੁੱਖ ਪ੍ਰਗਟ ਕੀਤਾ ਹੈ। ਲੋਕ ਤੇ ਦੁੱਖ ਹੀ ਪ੍ਰਗਟ ਕਰ ਸਕਦੇ ਨੇ, ਹੋਰ ਤਾਂ ਲੋਕਾਂ ਦੇ ਪੱਲੇ ਕੁਛ ਹੁੰਦਾ ਨਹੀਂ, ਪਰ ਜਿਹੜੇ ਸਿਸਟਮ ਚਲਾਉਣ ਵਾਲੇ ਲੋਕ ਹੈ, ਸਰਕਾਰਾਂ ਦੇ ਵਿੱਚ ਬੈਠੇ ਹੁੰਦੇ ਆ, ਉਹ ਤੇ ਬਹੁਤ ਕੁਛ ਕਰ ਸਕਦੇ ਹੁੰਦੇ ਆ, ਉਹਨਾਂ ਨੂੰ ਕਰਨਾ ਚਾਹੀਦਾ। ਤਾਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫੇਰ ਬਾਪੂ ਫੌਜਾ ਸਿੰਘ ਹੋਰਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਤੇ ਦੁੱਖ ਪ੍ਰਗਟ ਕਰਦੇ ਹਾਂ। ਬਹੁਤ ਧੰਨਵਾਦ।